ਅਕਾਲ ਜੀ, ਸੰਦਲ ਚੈਨਲ ਤੇ ਆਪ ਜੀ ਦੀ ਤਾਜ਼ਾ ਖਬਰ। ਸਵਿਟਜ਼ਰਲੈਂਡ ਰੁਲ ਗਿਆ ਨਵੇਂ ਸਾਲ ਦਾ ਪਹਿਲਾ ਦਿਨ, ਲਾਸ਼ ਘਰ ਬਣ ਗਿਆ ਕ੍ਰਾਸ਼ ਮੋਂਟਾਨਾ ਰਿਜ਼ੋਰਟ। ਸਵਿਟਜ਼ਰਲੈਂਡ ਵਿੱਚ ਨਵੇਂ ਸਾਲ ਦਾ ਪਹਿਲਾ ਦਿਨ ਹੰਝੂਆਂ ਨਾਲ ਭਰਿਆ ਹੋਇਆ ਬੀਤਿਆ। ਇੱਥੇ ਦੇ ਕ੍ਰਾਸ਼ ਮੋਂਟਾਨਾ ਦੇ ਅਲਪਾਈਨ ਰਿਜ਼ੋਰਟ ਵਿੱਚ ਇੱਕ ਬਾਰ ਵਿੱਚ ਲੱਗੀ ਅੱਗ ਵਿੱਚ ਘੱਟੋ-ਘੱਟ 40 ਲੋਕਾਂ ਦੀ ਮੌਤ ਹੋ ਗਈ ਹੈ ਤੇ 115 ਲੋਕ ਝੁਲਸੇ ਗਏ ਹਨ। ਸਵਿਸ ਸੰਘੀ ਦੇ ਕੈਂਟਨਲ ਅਧਿਕਾਰੀਆਂ ਨੇ ਇਸ ਦੇਸ਼ ਦਾ ਸਭ ਤੋਂ ਭਿਆਨਕ ਦੁਖਾਂਤ ਦੱਸਿਆ ਹੈ। ਇਸ ਰਿਜ਼ੋਰਟ ਨਵੇਂ ਸਾਲ ਦੇ ਜਸ਼ਨਾਂ ਵਿੱਚ ਡੁੱਬੇ ਲੋਕਾਂ ਨੇ ਲਾਸ਼ ਘਰ ਸਾਬਤ ਹੋਇਆ। ਜ਼ਮੀਨੀ ਮੰਜ਼ਲ ਬੇਸਮੈਂਟ ਤੇ ਬਣੇ ਇਸ ਬਾਰ ਵਿੱਚ ਅੱਗ ਦੀਆਂ ਲਪਟਾਂ ਉੱਠੀਆਂ ਅਤੇ ਲੋਕ ਬਾਹਰ ਨਿਕਲਣ ਲਈ ਇੱਧਰ-ਉੱਧਰ ਭੱਜਦੇ ਰਹੇ, ਪਰ ਬਾਹਰ ਨਿਕਲਣ ਦਾ ਕੋਈ ਰਸਤਾ ਨਹੀਂ ਸੀ ਲੱਭਿਆ। ਝੁਲਸੇ ਲੋਕ ਡਿੱਗਦੇ ਰਹੇ ਤੇ ਕੁਝ ਹੀ ਸਮੇਂ ਵਿੱਚ ਪੂਰਾ ਬਾਰ ਧੂੰਏਂ ਵਿੱਚ ਘਿਰ ਗਿਆ। ਤੇ ਲੀ ਨਿਊਜ਼ ਦੀ BFM TV ਦੀ ਰਿਪੋਰਟਾਂ ਦੇ ਅਨੁਸਾਰ ਵੈਲੇਸ ਪੁਲਿਸ ਨੇ ਕਿਹਾ ਕਿ ਰਾਤ ਦਾ ਸਮਾਂ 1:30 ਵਜੇ ਦਾ ਸਮਾਂ ਰਿਹਾ ਅਤੇ ਅਚਾਨਕ ਅਲਾਰਮ ਵੱਜਣ ਲੱਗਿਆ। ਬਾਰ ਵਿੱਚ ਧੂੰਏਂ ਦੇ ਭਰੇ ਹੋਣ ਦੀ ਰਿਪੋਰਟਾਂ ਤੋਂ ਬਾਅਦ ਐਮਰਜੈਂਸੀ ਸੇਵਾਵਾਂ ਨਾਲ ਸੰਪਰਕ ਕੀਤਾ ਗਿਆ ਤੇ ਪੁਲਿਸ ਦੀਆਂ ਗੱਡੀਆਂ ਮਿੰਟਾਂ 'ਚ ਹੀ ਪਹੁੰਚ ਗਈਆਂ। ਉਸ ਤੋਂ ਬਾਅਦ ਅੱਗ ਬੁਝਾਊ ਅਤੇ ਸਿਹਤ ਟੀਮਾਂ ਆਈਆਂ। ਜ਼ਖਮੀਆਂ ਨੂੰ ਹਸਪਤਾਲ ਲਿਜਾਇਆ ਗਿਆ। ਸਵੇਰੇ 4:14 ਤੇ ਇੱਕ ਹੈਲਪਲਾਈਨ ਨੰਬਰ 0848 11 21 17 ਸ਼ੁਰੂ ਕੀਤੀ ਗਈ। ਰਾਹਤ ਅਤੇ ਬਚਾਅ ਕਾਰਜਾਂ ਵਿੱਚ ਲਗਭਗ 140 ਕਰਮਚਾਰੀ ਤੇ 13 ਹੈਲੀਕਾਪਟਰ ਤੇ 42 ਐਂਬੂਲੈਂਸ ਦੀ ਵਰਤੋਂ ਕੀਤੀ ਗਈ। ਸਵਿਸ ਰਾਸ਼ਟਰਪਤੀ ਗਾਈ ਪਾਰਮੇਲਿਨ ਨੇ ਇਸ ਘਟਨਾ ਦੇ ਬੇਸ਼ੁਮਾਰ ਦੁਖਾਂਤ ਦੱਸਿਆ ਤੇ ਪੀੜਤ ਤੇ ਉਹਨਾਂ ਦੇ ਪਰਿਵਾਰਾਂ ਨਾਲ ਸੰਘੀ ਸਰਕਾਰ ਦੀ ਏਕਤਾ ਦਾ ਪ੍ਰਗਟ ਕੀਤਾ ਤੇ ਉਹਨਾਂ ਕਿਹਾ ਕਿ ਕੁਝ ਅਜੇ ਵੀ ਆਪਣੀਆਂ ਜਾਨਾਂ ਲਈ ਲੜ ਰਹੇ ਹਨ। ਵੇਲਸ ਕੈਂਟਨਲ ਸਰਕਾਰ ਦੇ ਪ੍ਰਧਾਨ ਮੈਥੀਅਸ ਰੈਡਾਰਨ ਨੇ ਘਟਨਾ ਤੇ ਸੋਗ ਪ੍ਰਗਟ ਕੀਤਾ ਤੇ ਪੁਲਿਸ ਮੁਖੀ ਫਰੈਂਕ ਗ੍ਰੀਸਲਰ ਨੇ ਕਿਹਾ ਕਿ ਇਹ ਸਭ ਤੋਂ ਪਹਿਲੀ ਤਰਜੀਹ ਮ੍ਰਿਤਕਾਂ ਦੀ ਪਛਾਣ ਕਰਨਾ ਹੈ। ਵੈਲਸ ਦੇ ਅਟਾਰਨੀ ਜਨਰਲ ਬੀਟਰਿਸ ਪਿਓਡਾ ਨੇ ਕਿਹਾ ਕਿ ਅੱਗ ਬੇਸਮੈਂਟ ਵਿੱਚ ਸਥਿਤ ਕੰਸਟਲੇਸ਼ਨ ਬਾਰ ਵਿੱਚ ਲੱਗੀ। ਉਹਨਾਂ ਨੇ ਕਿਹਾ ਕਿ ਕੁਝ ਚਸ਼ਮਦੀਦਾਂ ਨੇ ਕਿਹਾ ਕਿ ਬਾਹਰ ਨਿਕਲਣ ਲਈ ਕੋਈ ਐਮਰਜੈਂਸੀ ਐਗਜ਼ਿਟ ਨਹੀਂ ਸੀ। ਇੱਕ ਅਧਿਕਾਰੀ ਨੇ ਕਿਹਾ ਕਿ ਸੁਰੱਖਿਆ ਮਾਪਦੰਡ ਦੀ ਪਾਲਣਾ ਕੀਤੀ ਗਈ ਤੇ ਜਾਂ ਨਹੀਂ, ਇਸ ਬਾਰੇ ਟਿੱਪਣੀ ਕਰਨੀ ਜਲਦੀ ਹੋਵੇਗਾ। ਅਜੇ ਤੱਕ ਗ੍ਰਿਫਤਾਰੀ ਨਹੀਂ ਹੋਈ। ਮ੍ਰਿਤਕਾਂ ਨੂੰ ਜ਼ਖਮੀਆਂ ਦੀ ਕੌਮੀਅਤ ਦੀ ਅਜੇ ਪੁਸ਼ਟੀ ਨਹੀਂ ਹੋਈ ਹੈ। ਮੰਨਿਆ ਜਾ ਰਿਹਾ ਕਿ ਪੀੜਤਾਂ ਨੂੰ ਇਤਾਲਵੀ ਅਤੇ ਫਰਾਂਸੀਸੀ ਦੋਵਾਂ ਨਾਗਰਿਕ ਸ਼ਾਮਲ ਹਨ। ਇਟਲੀ ਦੇ ਵਿਦੇਸ਼ ਮੰਤਰੀ ਨੇ ਕਿਹਾ ਕਿ ਘੱਟੋ-ਘੱਟ 15 ਇਤਾਲਵੀ ਨਾਗਰਿਕ ਝੁਲਸੇ ਗਏ ਹਨ ਅਤੇ ਲਗਭਗ 16 ਲਾਪਤਾ ਹਨ। ਜਾਂਚ ਤੋਂ ਇਲਾਵਾ ਅਧਿਕਾਰੀਆਂ ਨੂੰ ਸ਼ੱਕ ਹੈ ਕਿ ਅੱਗ ਤਿਉਹਾਰਾਂ ਵਾਲੇ ਬੋਤਲ ਸਪਾਰਕਲਰ, ਇੱਕ ਕਿਸਮ ਦਾ ਪਟਾਕਾ, ਕਾਰਨ ਲੱਗੀ ਹੋ ਸਕਦੀ ਹੈ। ਉਹਨਾਂ ਦਾ ਫੁਆਰਾ ਸਪਾਰਕਲਰ ਵੀ ਕਿਹਾ ਜਾਂਦਾ ਹੈ। ਬਾਰ ਦੇ ਸਥਾਨ 'ਤੇ ਤਿਉਹਾਰਾਂ ਦੇ ਵਾਲੇ ਬੋਤਲਾਂ ਸਪਾਰਕਲਰ ਦਾ ਜ਼ਿਕਰ ਕੀਤਾ ਗਿਆ ਹੈ। ਸਥਾਨਕ ਨਾਈਟ ਕਲੱਬ ਵਿੱਚ ਫੁਆਰਾ ਸਪਾਰਕਲਰ ਕਾਫੀ ਆਮ ਹਨ। ਜਾਂਚਕਰਤਾਵਾਂ ਨੇ ਅਜੇ ਤੱਕ ਕਰਨ ਦੀ ਪੁਸ਼ਟੀ ਨਹੀਂ ਕੀਤੀ ਹੈ। ਜ਼ਿਕਰਯੋਗ ਹੈ ਕਿ ਕ੍ਰਾਂਸ਼ ਮੋਂਟਾਨਾ ਦੱਖਣ ਪੱਛਮੀ ਸਵਿਟਜ਼ਰਲੈਂਡ ਵਿੱਚ ਪ੍ਰਸਿੱਧ ਹਿੱਲ ਸਟੇਸ਼ਨ ਅਤੇ ਸਕੀ ਰਿਜ਼ੋਰਟ ਟਾਊਨ ਹੈ। ਇਹ ਰੋਨ ਵੈਲੀ ਦੇ ਉੱਪਰ ਧੁੱਪ ਵਾਲੇ ਪਠਾਰ 'ਤੇ ਸਮੁੰਦਰ ਤਲ ਤੋਂ ਲਗਭਗ 1500 ਮੀਟਰ ਦੀ ਉਚਾਈ 'ਤੇ ਸਥਿਤ ਹੈ। ਬਰਨ ਤੋਂ ਸੜਕ ਦੁਆਰਾ ਦੂਰੀ ਲਗਭਗ 2 ਘੰਟੇ ਦੀ ਹੈ। ਧੰਨਵਾਦ ਜੀ। ਖਬਰਾਂ ਜੁੜਨ ਲਈ ਬਣੇ ਰਹੋ। ਖਬਰਾਂ ਨੂੰ ਸ਼ੇਅਰ ਤੇ ਲਾਈਕ ਕਰ ਦਿਓ।